ਇਹ ਆਹ ਕੋਠੀ ਤੇ ਬਾਹਲੀ ਰੀਝ ਲਾਈ ਹੈ ਬਾਈ ਹੋਰਾਂ ਨੇ ਯਾਰ। ਕਹਿੰਦੇ ਅਸੀਂ ਤਾਂ ਨਾ ਬਾਈ ਯਾਰ ਕੱਲੀ ਕੱਲੀ ਚੀਜ਼ ਆਪਦੀ ਪਲੈਨਿੰਗ ਨਾਲ ਦੇਖੀ ਹੈ। ਬਾਕੀ ਬਾਈ ਹੋਰੀਂ ਕਹਿੰਦੇ ਯਾਰ ਤੁਸੀਂ ਦਿਖਾ ਦਿਓ ਹਨਾ, ਬਾਕੀ ਜਿਹੜੇ ਦੇਖਣਗੇ ਇਹਨੂੰ ਉਹ ਦੱਸਣਗੇ ਹਨਾ ਵੀ ਕਿਵੇਂ ਕਿਵੇਂ ਆਪਣਾ ਹਨਾ ਸਾਰਾ ਪਲੈਨਿੰਗ ਕਿਵੇਂ ਲੱਗੀ ਬਾਈ ਹੋਰਾਂ ਨੂੰ। ਆਜੋ ਦਿਖਾਉਣੇ ਆ ਭਰਾ ਅੰਦਰੋਂ ਕੋਠੀ। ਕੰਮ ਵੈਸੇ ਚੱਲੀ ਜਾਂਦਾ, ਇੰਟੀਰੀਅਰ ਦਾ ਕੰਮ, ਲੱਕੜ ਵਗੈਰਾ ਦਾ ਹੋਈ ਜਾਂਦਾ ਕੰਮ। ਬਾਈ ਹੋਰੀਂ ਕਹਿੰਦੇ ਵੀ ਪਹਿਲਾਂ ਬਾਈ ਇੱਕ ਵਾਰੀ ਤੁਸੀਂ ਸਾਰੀ ਕੋਠੀ ਦਿਖਾ ਦਿਓ, ਜਦੋਂ ਆਪਾਂ ਰੈਡੀ ਹੋ ਗਈ ਸਾਰੀ, ਉਸ ਤੋਂ ਬਾਅਦ ਵੀ ਵੀਡੀਓ ਕਰਾਂਗੇ। ਆਹ ਦੇਖੋ, ਇੱਧਰ ਰਸੋਈ ਆ ਗਈ ਭਰਾ। ਕੋਠੀ ਹੈਗੀ ਆ ਸਾਰੀ ਇਹ 2500 ਸਕੇਅਰ ਫੁੱਟ ਏਰੀਏ 'ਚ ਤੇ ਡਬਲ ਪੋਰਸ਼ਨ ਹੈ। ਆਹ ਦੇਖੋ, ਜਿਹੜਾ ਰਸੋਈ ਆ ਗਈ, ਰਸੋਈ ਦੇ ਨਾਲ ਹੀ ਇੱਧਰਲੇ ਪਾਸੇ ਇੱਕ ਨਾ ਬਾਹਰ ਚੌਂਕਾ ਬਣਾਇਆ ਹੋਇਆ ਬਾਈ ਉਹਨਾਂ ਨੇ, ਆਹ ਤੁਹਾਨੂੰ ਦਿਖਾਉਣੇ ਆ। ਜਿਵੇਂ ਆਪਾਂ ਚੌਂਕਾ ਨਹੀਂ ਰੱਖ ਲੈਂਦੇ ਬਾਹਰਲੇ ਪਾਸੇ, ਉਧਰੋਂ ਰਸੋਈ ਦਾ ਵੀ ਨਿਕਲਦਾ ਗੇਟ, ਇੱਧਰੋਂ ਇੱਕ ਨਾਲ ਬੈੱਡਰੂਮ ਆ ਜਿਹੜਾ, ਇਹਦੇ ਚੋਂ ਵੀ ਕੁਛ ਚੀਜ਼ ਫੜਨੀ ਹੁੰਦੀ ਆ ਆਪਾਂ, ਉਹ ਵੀ ਰੱਖਿਆ ਬਾਈ ਉਹਨਾਂ ਨੇ। ਛੋਟਾ ਜਿਹਾ ਬੈੱਡਰੂਮ ਆ ਇੱਧਰਲੇ ਪਾਸੇ, ਇੱਕ ਨਾਲ ਆ ਗਿਆ ਇੱਧਰਲੇ ਪਾਸੇ ਬੈੱਡਰੂਮ। ਤੇ ਆਹ ਦੇਖੋ, ਤੇ ਇੱਥੇ ਵਾਸ਼ਰੂਮ ਆ ਗਿਆ ਵੀਰੇ, ਇਹ ਅਟੈਚ ਹੈ ਉੱਧਰਲੇ ਬੈੱਡਰੂਮ ਨਾਲ। ਆਹ ਦੇਖੋ, ਆਹ ਬਾਈ ਕੰਮ ਚੱਲੀ ਜਾਂਦਾ, ਇਹਦੇ ਪੇਂਟ ਦਾ ਕੰਮ ਵੀ ਚੱਲੀ ਜਾਂਦਾ, POP ਵਗੈਰਾ ਦਾ ਹੋਇਆ ਪਿਆ ਕੰਮ ਲਗਭਗ, ਤੇ ਹੋਈ ਵੀ ਜਾਂਦਾ ਹੈ ਨਾ। ਤੇ ਆਹ ਦੇਖੋ, ਇੱਧਰੋਂ ਜਿਹੜੀਆਂ ਪੌੜੀਆਂ ਨੇ, ਪੌੜੀਆਂ ਦੇ ਨੀਚੇ ਵੀ ਬਾਈ ਉਹਨਾਂ ਨੇ ਜਿਹੜੀ ਜਗ੍ਹਾ ਸੀ ਨਾ, ਉਹਦੇ 'ਚ ਕੱਪ ਬੋਰਡ ਦੀ ਪਲੈਨਿੰਗ ਹੈ ਵੀ ਕੱਪ ਬੋਰਡ ਆਪਾਂ ਰੈਡੀ ਕਰਾਂਗੇ। ਬਹੁਤ ਸੋਹਣਾ ਕੰਮ ਕਰਦੇ ਆ ਭਰਾ ਹੋਰੀਂ ਆਪਣਾ। ਇੰਟੀਰੀਅਰ ਦਾ ਕੰਮ ਜੇ ਕਿਸੇ ਨੇ ਕਰਾਉਣਾ ਹੋਇਆ ਤੇ ਨੰਬਰ ਵੀ ਮੈਂਸ਼ਨ ਕਰਾਂਗੇ ਵੀਡੀਓ ਤੇ ਵੀਰੇ, ਜਰੂਰ ਦੱਸਿਓ। ਤੇ ਆਹ ਦੇਖੋ, ਇੱਧਰ ਡਰਾਇੰਗ ਰੂਮ ਆ ਗਿਆ ਭਰਾ। ਤੇ ਆਹ ਦੇਖੋ, ਤੇ ਇਹਦੇ 'ਚ ਨਾ ਵੀਰੇ ਦੋ ਬੈੱਡਰੂਮ ਨੀਚੇ, ਡਰਾਇੰਗ ਰੂਮ ਤੇ ਕਿਚਨ ਆ ਗਿਆ ਹਨਾ। ਤੇ ਇਹ ਏਰੀਆ ਗਾ ਤੇ ਖੁੱਲ੍ਹਾ ਏਰੀਆ ਕਾਫੀ। ਆਹ ਦੇਖੋ, ਉੱਪਰੋਂ ਵੀ ਦਿਖਾਵਾਂਗੇ ਤੁਹਾਨੂੰ। ਤੇ 2500 ਸਕੇਅਰ ਫੁੱਟ ਏਰੀਆ ਦੇ ਵਿੱਚ ਬਾਈ ਹੋਰੀਂ ਕਹਿੰਦੇ ਵੀ ਯਾਰ ਬਾਈ ਅਸੀਂ ਜਿੰਨਾ ਕੁ ਸਾਨੂੰ ਲੱਗਦਾ ਸੀ ਵੀ ਉਨਾ ਕੁ ਏਰੀਆ ਬਣਾਇਆ, ਇਹ ਨਹੀਂ ਹੈਗਾ ਵੀ ਵੱਧ ਖਿਲਾਰਾ ਜਿਹਾ ਪੈ ਰਿਹਾ। ਜਿੰਨਾ ਕੁ ਸਾਨੂੰ ਚਾਹੀਦਾ ਸੀ ਉਨਾ ਹੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਨਾ ਸਾਨੂੰ ਸੰਤੁਸ਼ਟ ਆਂਗੇ ਅਸੀਂ। ਤੇ ਆਹ ਦੇਖੋ, ਉੱਪਰ ਦਿਖਾਉਣੇ ਆ। ਤੇ ਉੱਪਰ ਵੀ ਬਾਈ ਹੋਰਾਂ ਨੇ ਬਣਾਏ ਨੇ, ਇੱਕ ਬੈੱਡਰੂਮ ਇੱਧਰ ਆ ਗਿਆ ਤੇ ਇੱਕ ਬੈੱਡਰੂਮ ਦੂਜੇ ਪਾਸੇ ਆ ਗਿਆ, ਦੋ ਬੈੱਡਰੂਮ ਨੇ ਉੱਪਰ, POP ਵਗੈਰਾ ਹੋਈ ਹੋਈ ਹੈ। ਤੇ ਇਹਨਾਂ ਦਾ ਵਾਸ਼ਰੂਮ ਅਟੈਚ ਨਹੀਂ ਕੀਤਾ, ਇਹ ਅਲੱਗ ਤੋਂ ਬਾਈ। ਆਹ ਦੇਖੋ, ਇੱਧਰ ਬੈੱਡਰੂਮ ਆ ਗਿਆ ਇੱਕ, ਤੇ ਬਾਈ ਇਹਦੀ ਵੀ POP ਵਗੈਰਾ ਹੋਈ ਹੋਈ ਆ। ਤੇ ਇੱਕ ਦੂਸਰੇ ਪਾਸੇ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਇੱਧਰ ਇੱਥੇ ਵਾਸ਼ਰੂਮ ਆ ਗਿਆ ਰਸਤਾ। ਦੇਖੋ ਵਿਚਾਲੇ ਇਹ ਵਾਸ਼ਰੂਮ ਰੱਖਿਆ ਹੋਇਆ ਬਾਈ ਹੋਰਾਂ ਨੇ ਵਿਚਾਲੇ, ਇਹ ਅਟੈਚ ਨਹੀਂ ਕੀਤਾ ਹੋਇਆ ਬੈੱਡਰੂਮ ਨਾਲ। ਤੇ ਇੱਕ ਦੂਸਰੇ ਪਾਸੇ ਆ ਗਿਆ ਬੈੱਡਰੂਮ। ਤੇ ਬਾਈ ਮੈਂ ਕਹਿੰਦਾ ਸਿਰਾ ਹੀ ਲਾਇਆ ਪਿਆ ਬਾਈ ਕੋਠੀ ਦਾ। ਤੇ ਹਜੇ ਵਾਲ ਪੱਟੀ ਵਗੈਰਾ ਹੋਈ ਹੋਈ ਹੈ ਕੋਠੀ ਨੂੰ ਵਾਈਟ ਕਲਰ ਦੀ। ਆਹ ਦੇਖੋ, ਓਪਨ ਏਰੀਆ 'ਚ ਖੁੱਲ੍ਹਦਾ ਜੋ ਗੇਟ ਆ ਬਾਹਰ, ਜਿਵੇਂ ਆਪਾਂ ਕਈ ਵਾਰੀ ਬੈਠਣਾ ਤੇ ਛਾਂ ਜਿਹੀ ਆ ਰਹੀ ਹੁੰਦੀ ਆ ਨਾ, ਬਾਹਰ ਵੀ ਬੈਠਣਾ ਹੁੰਦਾ ਆਪਾਂ ਕੁਰਸੀ ਕਰਸੀ ਲਾ ਕੇ। ਤੇ ਬਾਈ ਖੇਤ 'ਚ ਬਣੀ ਆ ਕੋਠੀ ਵਿੱਚ ਵਿਚਾਲੇ ਜੇ। ਖੇਤ 'ਚ ਤਾਂ ਤੁਹਾਨੂੰ ਪਤਾ ਜਦੋਂ ਚਿੱਟਾ ਰੰਗ ਹੋ ਜੇ ਕੋਠੀ ਤੇ ਨਾ, ਇੰਨਾ ਏਰੀਆ ਵੀ ਡਬਲ ਪੋਰਸ਼ਨ ਬਾਈ ਊਂ ਹੀ ਸਿਰਾ ਹੋ ਜਾਂਦਾ ਗੱਲਬਾਤ। ਤੇ ਸਿਰਾ ਹੀ ਕੀਤਾ ਪਿਆ ਬਾਈ, ਸੱਚੀ ਆਪਾਂ ਨੂੰ ਬਹੁਤ ਸੋਹਣੀ ਲੱਗੀ ਬਾਈ। ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਓਪਨ ਏਰੀਆ ਆ ਗਿਆ, ਆ ਉੱਪਰ ਚੜ੍ਹ ਗਈਆਂ ਪੌੜੀਆਂ ਵੀਰੇ, ਉੱਪਰ ਟੈਂਕੀ ਵਗੈਰਾ ਬਾਈ ਹੋਰਾਂ ਨੇ ਰੱਖੀ ਹੋਈ ਆ। ਤੇ ਤੁਸੀਂ ਦੱਸਿਓ ਜਰੂਰ ਬਾਈ ਕਿੱਦਾਂ ਲੱਗੀ ਕੋਠੀ, ਤੇ ਇਹੋ ਜਿਹੀਆਂ ਕੋਠੀਆਂ ਦਿਖਾਉਂਦੇ ਰਵਾਂਗੇ ਤੁਹਾਨੂੰ ਜਰੂਰ। ਤੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਭਰਾ। ਧੰਨਵਾਦ ਜੀ।